ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਔਰ ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਿਨੈਕਲ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ। ਔਰ ਇੱਕ ਬਹੁਤ ਵੱਡਾ ਅਪਡੇਟ ਹੈ Canada ਤੋਂ, PR ਦੇ ਲਈ CRS score ਹੋਰ ਘਟ ਗਿਆ। ਸੋ CRS score ਲਗਾਤਾਰ ਘਟ ਰਿਹਾ ਹੈ ਔਰ ਲਗਭਗ 375 ਤੇ CRS score ਹੈ ਜਿਹੜਾ ਥੋੜਾ ਜਿਹਾ ਜ਼ਿਆਦਾ, ਉਹ 375 ਤੋਂ ਇਸ ਵਕਤ ਹੈ। ਔਰ ਫ੍ਰੈਂਚ ਦੇ ਉੱਪਰ ਵੀ ਬਹੁਤ ਵੱਡੀ ਖਬਰ ਹੈ। ਸੋ ਤੀਰਥ ਸਿੰਘ ਸਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਨਗੇ, ਪੂਰੀ ਕਲੈਰਿਟੀ ਦੇਣਗੇ ਕਿ PR ਦੇ ਲਈ ਕਿਸ ਤਰ੍ਹਾਂ ਦੇ ਬਦਲਾਅ ਨੇ, ਫ੍ਰੈਂਚ ਦੀ ਸਥਿਤੀ, ਫ੍ਰੈਂਚ ਨਾਲ ਬੜੀ ਛੇਤੀ PR ਦੀਆਂ ਐਪਲੀਕੇਸ਼ਨਾਂ ਜਿਹੜੀਆਂ ਨੇ ਉਹ ਨਿਕਲ ਰਹੀਆਂ ਨੇ। ਸੋ CRS score ਸਾਰੇ ਦੇ ਉੱਤੇ ਪੂਰਾ ਅਪਡੇਟ ਸਾਡੇ ਨਾਲ ਸਾਂਝਾ ਕਰਨਗੇ। ਤੀਰਥ ਜੀ, ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਦਿਓ CRS score ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਤੇ ਸਭ ਤੋਂ ਪਹਿਲਾਂ ਮੈਂ ਸਾਰੇ ਆਪਣੇ ਭੈਣ ਭਰਾਵਾਂ ਦਾ, ਜਿਹੜੇ ਵੀ ਸਾਰੇ ਦਰਸ਼ਕ ਇਹ ਸਾਡਾ ਚੈਨਲ ਦੇਖਦੇ ਆ, ਲਾਈਕ ਕਰਦੇ ਆ, ਵੀਡੀਓ ਸ਼ੇਅਰ ਕਰਦੇ ਆ, ਮੈਂ ਤਾਂ ਕਹੂੰਗਾ ਸਪੈਸ਼ਲ ਆ ਕੇ ਮਿਲਦਾ ਵੀ ਆ, ਤਹਿ ਦਿਲੋਂ ਉਹਨਾਂ ਦਾ ਬਹੁਤ ਧੰਨਵਾਦ। ਤੇ ਇੱਕ ਚੀਜ਼ ਨੂੰ ਮੈਂ ਐਡਮਿਟ ਕਰਦਾ, ਜ਼ਿਆਦਾਤਰ ਸਾਡੇ ਜਿਹੜੇ ਚੈਨਲ ਨੂੰ ਦੇਖਦੇ ਆ ਕਿਉਂਕਿ ਉਹ ਪੇਰੈਂਟਸ ਦੇਖਦੇ ਆ, ਕਿਉਂਕਿ ਪੇਰੈਂਟਸ ਕਿਉਂ ਦੇਖਦੇ ਆ? ਪੇਰੈਂਟਸ ਸੁਲਝੇ ਹੋਏ ਹੁੰਦੇ ਆ ਤੇ ਉਹਨਾਂ ਨੂੰ ਵੀ ਪਤਾ ਹੈਗਾ ਕਿ ਕੀ ਸਹੀ ਹੈ ਇਸ ਦੁਨੀਆ 'ਚ, ਕੀ ਗਲਤ ਹੈਗਾ। ਸੋ ਅੱਜ ਦੀ ਇਹ ਵੀਡੀਓ ਮੈਂ ਬਹੁਤ ਇੰਪੋਰਟੈਂਟ ਆ, ਮੈਂ ਦੁਬਾਰਾ ਪੇਰੈਂਟਸ ਨੂੰ ਰਿਕੁਐਸਟ ਕਰੂੰਗਾ, ਦਬਾ ਕੇ ਧੱਕੇ ਨਾਲ ਮੈਂ ਤਾਂ ਕਹਿੰਦਾ ਸ਼ੇਅਰ ਕਰੋ, ਹਰ ਕਿਸੇ ਨੂੰ ਦਿਖਾਓ। ਰੀਜ਼ਨ is that Canada ਜਿੰਨੇ ਵੀ ਮੈਂ ਤਾਂ ਕਹੂੰਗਾ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਬੱਚੇ ਉੱਥੇ ਪਹੁੰਚੇ ਹੋਏ ਆ ਨਾ, ਸਭ ਤੋਂ ਵੱਡੀ ਪਰੇਸ਼ਾਨੀ ਦਾ ਇਸ ਵੇਲੇ ਰੀਜ਼ਨ ਇੱਕੋ ਇੱਕ ਹੈਗਾ, Canada PR ਨਹੀਂ ਹੋਣੀ। ਉੱਥੇ ਵੀ ਬੱਚਾ ਫੋਨ ਕਰਕੇ ਕਹਿ ਦਿੰਦਾ ਮਾਪੇ ਨੂੰ ਕਿ ਹੁਣ ਸਭ ਕੁਝ ਖਤਮ ਹੋ ਚੁੱਕਾ ਜੀ, ਸਾਡੀ ਵਾਰੀ ਕੁਝ ਨਹੀਂ ਹੋਣਾ, ਹੁਣ ਸੈਟਲਮੈਂਟ ਨਹੀਂ ਹੋਣਾ, ਹੋ ਸਕਦਾ ਵਾਪਸ ਆਉਣਾ ਪੈ ਜਾਵੇ। ਬੱਚੇ ਵੀ ਉੱਥੇ ਢੇਰੀ ਢਾਹ ਰਹੇ ਆ। ਤੇ ਮੈਂ ਹਮੇਸ਼ਾ ਕਹਿੰਦਾ ਉਹਦਾ ਮਾਪੇ ਦਾ ਫਰਜ਼ ਪਤਾ ਕੀ ਆ? ਬੱਚੇ ਦੀ ਢੇਰੀ ਨਹੀਂ ਬੱਚਾ ਜੇ ਢਾਉਂਦਾ ਹੋਵੇ, ਬੱਚੇ ਦੇ ਨਾਲ ਖੜਨਾ ਹੋਣਾ, ਬੱਚੇ ਨੂੰ ਮੋਟੀਵੇਟ ਕਰਨਾ, ਕਿਉਂਕਿ ਜੇ ਬੱਚੇ ਨੂੰ ਕੋਈ ਮੋਟੀਵੇਟ ਕਰ ਸਕਦਾ ਸੱਚੇ ਰਾਸਤੇ ਤੇ ਵਿਦਆਊਟ ਕਿਸੇ ਲਾਲਚ ਦੇ, ਤੇ ਉਹ ਮਾਪੇ ਹੀ ਕਰ ਸਕਦਾ। ਸੋ ਅੱਜ ਇੱਕ PR ਦਾ ਰਾਸਤਾ ਜੋ ਕਿ ਮੈਂ ਅੱਗੇ ਵੀ ਵੀਡੀਓ ਨਾਲ ਡਿਸਕਸ ਤੁਹਾਡੇ ਨਾਲ ਕੀਤਾ ਹੋਇਆ, ਪਰ ਅੱਜ ਆਪਾਂ ਗੱਲ ਕਰਨਾ ਵਿਦ ਫੈਕਟਸ ਐਂਡ ਪ੍ਰੂਫ ਨਾਲ, ਤੇ ਜੋ ਕਿ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੀਦਾ। ਤੇ ਕਿਉਂਕਿ ਇਹ ਉਹਨਾਂ ਸਾਰੇ ਮੈਂ ਤਾਂ ਕਹੂੰਗਾ ਜਿੰਨੀਆਂ YouTube ਦੀ ਵੀਡੀਓ ਜਿੰਨਾ Canada ਨੂੰ ਭੰਡਿਆ ਗਿਆ, ਇਹ ਉਹਦਾ ਜਵਾਬ ਹੋ ਸਕਦਾ ਵਾ। ਬਟ ਉਹਦੇ ਵਾਸਤੇ ਹਾਂ, ਅੱਜ ਨਾ ਮੈਂ ਕਹਿ ਰਿਹਾ ਕਿ ਰਾਸਤਾ, ਆਸਾਨ ਰਾਸਤਾ ਜਿਹੜਾ ਤੁਸੀਂ ਸਾਡਾ ਵੀ ਥੰਬਨੇਲ ਸੁਣਿਆ ਹੁਣ, ਦੇਖਿਆ ਹੋਣਾ ਅੱਜ, ਜਾਂ ਫ੍ਰੀ ਦਾ ਰਸਤਾ ਵੀ ਮੈਂ ਕਹਿੰਦਾ ਹੁੰਦਾ, ਫ੍ਰੀ ਦੀ PR ਤੁਸੀਂ ਲੈ ਸਕਦੇ ਆ। ਬਟ ਆਸਾਨ ਫ੍ਰੀ ਦਾ ਮਤਲਬ ਇਹ ਨਹੀਂ ਕਿ ਕੁਝ ਕਰਨਾ ਨਹੀਂ ਪਊਗਾ, ਬੈਠੇ ਬਿਠਾਏ ਹੋਊਗਾ। ਬੈਠੇ ਬਿਠਾਏ ਤਾਂ ਕੁਝ ਨਹੀਂ ਮਿਲਣਾ, ਬੈਠੇ ਬਿਠਾਏ ਤਾਂ ਤੁਹਾਨੂੰ ਪਤਾ ਨੈਗੇਟਿਵਿਟੀ ਮਿਲਣੀ ਆ। ਮਿਹਨਤ ਜ਼ਰੂਰ ਬੱਚਿਆਂ ਨੂੰ ਕਰਨੀ ਆ, ਜਿੱਦਾਂ ਕਿ ਅਸੀਂ ਹਰ ਬੱਚੇ ਨੂੰ ਪਿਛਲੀਆਂ ਵੀਡੀਓ 'ਚ ਵੀ ਮੋਟੀਵੇਟ ਕਰਦੇ ਆ ਰਹੇ, ਮੈਂ ਤਾਂ ਕਹੂੰਗਾ ਪਿਛਲੇ ਸਾਲ ਡੇਢ ਸਾਲ ਤੋਂ ਕਰਦੇ ਆ ਰਹੇ ਆ, ਜਦੋਂ ਤੋਂ ਇਹ ਚੀਜ਼ਾਂ ਰੌਲਾ ਵੀ ਨਹੀਂ ਪਿਆ ਸੀ। ਫ੍ਰੈਂਚ ਸਿੱਖ ਲਓ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਤੁਹਾਡੇ ਕੰਮ ਦੇ ਵਿੱਚ ਵੀ, ਤੁਹਾਨੂੰ ਉੱਥੇ PR ਮਿਲਣ ਦੇ ਵਿੱਚ ਵੀ। ਜੋ ਕਿ Canada ਨੇ ਸਟੇਟਮੈਂਟ ਦਿੱਤੀ ਸੀ 2028 ਤੱਕ ਜਿਹੜੇ ਕੀ ਆ ਉਹ ਫਰੈਂਕੋਫੋਨ, ਜਿਹੜੀ ਕਿ ਇਹਨਾਂ ਦੀ ਇੱਕ ਕੈਟਾਗਰੀ ਹੈਗੀ ਆ ਫ੍ਰੈਂਚ ਸਪੀਕਿੰਗ ਦੀ, ਤੇ 2028 ਤੱਕ ਅਸੀਂ ਬੱਚਿਆਂ ਨੂੰ welcome ਕਰਦੇ ਰਹਾਂਗੇ। ਤੇ ਅੱਜ ਮੈਂ ਪ੍ਰੂਫ ਤੁਹਾਡੇ ਨਾਲ ਸਾਂਝੇ ਕਰਨ ਲੱਗਾ, ਪਿਛਲੇ 1 ਮਹੀਨੇ ਦੇ ਵਿੱਚ 18.5 ਇਨਵੀਟੇਸ਼ਨ ਜਿਹੜੇ ਕੀ ਹੈ ਇਨਵਾਈਟ ਕੀਤੇ ਗਏ ਕਿ ਤੁਸੀਂ ਸਾਡੇ ਕੋਲ ਆ ਕੇ PR ਲੈ ਲਓ। ਤੇ ਪੁਆਇੰਟ ਸੁਣ ਕੇ ਤੁਸੀਂ ਜਿਹੜੇ ਕਿ ਹੈਰਾਨ ਹੋ ਜਾਓਗੇ। ਲਾਸਟ ਜਿਹੜਾ ਡਰਾਅ ਨਿਕਲਿਆ ਨਾ, ਪਤਾ ਕਿੰਨੇ ਦਾ ਨਿਕਲਿਆ? 379 ਪੁਆਇੰਟ, ਜਿਹੜਾ ਕਿ ਬਹੁਤ ਇੱਕ ਤਰ੍ਹਾਂ ਦਾ ਬਹੁਤ ਘੱਟ ਆ। ਜੇਕਰ ਤੁਹਾਡਾ ਬੱਚਾ ਉੱਥੇ, ਮੈਂ ਤਾਂ ਕਹੂੰਗਾ, ਫ੍ਰੈਂਚ ਤੇ ਮਿਹਨਤ ਕਰਦਾ, CLB level 7 ਜਿਹਨੂੰ ਕਹਿ ਦਿੰਦੇ, B2 level ਵੀ ਆਪਾਂ ਜਿਹੜਾ ਫ੍ਰੈਂਚ ਦਾ ਆਪਾਂ ਕਹਿ ਦਿੰਦੇ ਆ। ਸੋ ਤੁਸੀਂ ਆਪ ਦੇਖੋ, 19 ਫੈਬ ਨੂੰ ਜਿਹੜਾ ਡਰਾਅ ਨਿਕਲਿਆ ਸੀ 428 ਪੁਆਇੰਟ ਸੀਗੇ। ਉਸ ਤੋਂ ਬਾਅਦ 6 ਮਾਰਚ ਨੂੰ ਜਿਹੜਾ ਡਰਾਅ ਨਿਕਲਿਆ 410 ਪੁਆਇੰਟ ਹੋ ਗਏ। ਜਿਹੜਾ ਲਾਸਟ ਡਰਾਅ ਨਿਕਲਿਆ ਮਤਲਬ ਕਿ 379 ਪੁਆਇੰਟ ਹੋ ਗਏ। ਮਤਲਬ ਕਿ ਇੰਨੇ ਵੱਡੇ ਨੰਬਰਸ ਦੇ ਵਿੱਚ ਜਿਹੜੇ ਕਿ PR ਦੇ ਪੁਆਇੰਟਸ ਜਿਹੜੇ ਕਿ ਡਿੱਗਦੇ ਆਪਾਂ ਨੂੰ ਨਜ਼ਰ ਆ ਰਹੇ ਆ। ਸੋ ਬੱਚਿਆਂ ਦਾ ਵਿਨ ਵਿਨ ਸਿਚੁਏਸ਼ਨ ਆ। ਸੋ ਅੱਜ ਦੀ ਇੱਕ ਚੀਜ਼ ਨਾ ਮੈਂ ਤਾਂ ਹੋਰ ਇੱਕ ਮੋਟੀਵੇਸ਼ਨ ਮੈਂ ਬੱਚਿਆਂ ਨੂੰ ਕਹੂੰਗਾ, ਜੋ ਕਿ ਪੇਰੈਂਟਸ ਨੂੰ ਮੈਂ ਕਹੂੰਗਾ ਕਿ ਤੁਸੀਂ ਸਿਰਫ ਆਪਣੇ ਬੱਚੇ ਨੂੰ ਮੋਟੀਵੇਟ ਕਰ ਸਕਦੇ ਆ। ਦੇਖਿਆ, ਪਤਾ ਲੱਗ ਗਿਆ ਨਾ ਕਿ ਹੁਣ ਜੇ ਫ੍ਰੈਂਚ ਸਿੱਖ ਲੈਂਦਾ ਵਾ ਤਾਂ ਬੱਚਾ ਤੇ ਉਹਦੀ ਬੱਲੇ ਬੱਲੇ ਹੀ ਆ। ਬਟ ਇਸ ਵੇਲੇ ਪਤਾ ਕੀ ਆ, ਜਦੋਂ ਪੇਰੈਂਟਸ ਇੱਥੇ ਸਾਡੇ ਕੋਲ ਸਲਾਹ ਲੈਣ ਆਉਂਦੇ ਆ ਜਾਂ ਦਿੰਦੇ ਆ, ਮੈਂ ਬਹੁਤ ਦੇਰ ਦਾ ਬੱਚਿਆਂ ਨੂੰ ਕਹਿ ਰਿਹਾ, ਪਰ ਜਦੋਂ ਬੱਚਾ ਉੱਥੇ ਫੋਨ ਕਰਕੇ ਪੇਰੈਂਟਸ ਨੂੰ ਕਹਿ ਰਿਹਾ, ਨਹੀਂ ਜੀ ਮੰਮੀ ਪਾਪਾ ਮੇਰੇ ਕੋਲ ਨਹੀਂ ਹੋ ਸਕਦਾ, ਫ੍ਰੈਂਚ ਬੜੀ ਔਖੀ ਆ, ਕੀ ਕਰਾਂ, ਕੰਮ ਕਰਾਂ, ਕਿੱਦਾਂ ਮੈਨੇਜ ਕਰਾਂ, ਕਿਤੇ ਨਾ ਕਿਤੇ ਨਾ ਉੱਥੇ ਬੱਚਾ ਵੀ ਸਹੀ ਆ। ਸੋ ਮੈਂ ਬੱਚੇ ਨੂੰ ਵੀ ਉੱਥੇ ਗਲਤ ਨਹੀਂ ਕਹੂੰਗਾ, ਕਿਉਂਕਿ ਉਹ ਬੱਚੇ ਨੇ ਦੇਖੋ ਜੀ ਉੱਥੇ ਆਪਣੀ ਡਿਊਟੀ ਵੀ ਦੇਣੀ ਆ, 40 ਘੰਟੇ ਉਹਨੇ ਕੰਮ ਵੀ ਕਰਨਾ ਉੱਥੇ ਹੈਗਾ, ਫਿਰ ਘਰ ਆ ਕੇ ਉਹਨੇ ਰੋਟੀ ਵੀ ਪਕਾਉਣੀ ਹੋਣੀ ਹੈਗੀ ਆ, ਫਿਰ ਉਹਨੇ ਆਪਣੇ ਘਰ ਦੇ ਕੰਮ ਵੀ ਕਰਨਾ। ਸੋ ਬੱਚਾ ਕਿਤੇ ਨਾ ਕਿਤੇ ਸਟਕ ਹੈਗਾ ਵਾ, ਕਿਉਂਕਿ ਫ੍ਰੈਂਚ ਦਾ ਮੈਂ ਤਾਂ ਕਹੂੰਗਾ ਜੇ ਸਿੱਖਣੀ ਆ ਨਾ, ਪਹਿਲੇ 2-3 ਮਹੀਨੇ ਤਾਂ ਜੀ ਉੱਪਰੋਂ ਉੱਪਰੋਂ ਹੀ ਜਾਣੀ ਆ, ਜਿਹੜੀ ਕਿ ਇਹ ਮਿਹਨਤ ਆ ਜਿਹੜੀ ਕਿ ਕਰਨੀ ਹੀ ਪੈਣੀ ਜਿਹੜੀ ਹੈਗੀ ਆ। ਪਰ ਇੱਕ ਵਾਰੀ ਜਦੋਂ ਤੁਸੀਂ ਯੂਜ਼ ਟੂ ਹੋ ਗਏ, ਇੱਕ ਲੈਵਲ ਵੀ ਇਹਦਾ ਕਲੀਅਰ ਕਰ ਲਿਆ ਨਾ, ਫਿਰ ਜਿਹੜਾ ਅਗਲਾ ਸਫ਼ਰ ਆ ਨਾ ਬਹੁਤ ਤੇਜ਼ੀ ਨਾਲ ਕ੍ਰਾਸ ਹੋਊਗਾ। ਤਾਂ ਇੱਥੇ ਵਾਸਤੇ ਇੱਕ ਜੇ ਮੈਂ ਟਿਪ ਦੇਣ ਲੱਗਾ, ਮਾਪਿਆਂ ਨੂੰ ਵੀ ਕਹੂੰਗਾ, ਸਭ ਨੂੰ ਪਤਾ ਕਿ PR ਵਾਸਤੇ ਨਾ 1 ਸਾਲ ਦਾ Work ਐਕਸਪੀਰੀਅੰਸ ਜ਼ਰੂਰੀ ਆ। ਖਾਸ ਤੌਰ ਤੇ ਜਿਹੜੇ ਨਵੇਂ ਬੱਚੇ ਵੀ ਹੈਗੇ, ਜੇ ਉਹਨਾਂ ਕੋਲ Time ਹੈਗੇ ਤੇ ਮੈਂ ਤਾਂ ਉਹਨੂੰ ਕਹੂੰਗਾ ਯਾਰ ਜੇ ਤਾਂ ਉੱਥੇ ਰਹਿ ਕੇ ਤੁਸੀਂ ਫ੍ਰੈਂਚ ਸਿੱਖ ਸਕਦੇ ਆ, ਆਪਣੇ ਘੰਟੇ ਘਟਾ ਦਿਓ ਕੰਮ ਕਰਨ ਦੇ। ਉਹੀ ਚੀਜ਼ ਮੈਂ ਤਾਂ ਕਹੂੰਗਾ ਇੱਕ Job ਮੰਨ ਲਓ ਕਿ ਹਫਤੇ ਦੇ 20 ਘੰਟੇ ਮੈਂ ਦੇਣੇ ਆ ਫ੍ਰੈਂਚ ਸਿੱਖਣ ਨੂੰ, ਸ਼ਿੱਦਤ ਨਾਲ ਦੇ ਦਿਓ ਜਿੱਦਾਂ ਤੁਸੀਂ ਕੰਮ ਕਰਦੇ ਹੈਗੇ ਆ, ਕਿਉਂਕਿ ਇਸ ਵੇਲੇ ਜੇ ਕੰਮ ਓਨਾ ਕੁ ਕਰ ਲਓ, ਮੈਂ ਕਹਿੰਦਾ ਤੁਹਾਡੇ ਪੁਆਇੰਟ ਜੇ ਪੂਰੇ, Work ਐਕਸਪੀਰੀਅੰਸ 1 ਸਾਲ ਦਾ ਹੋ ਚੁੱਕਾ ਹੋਇਆ, ਤੋ ਨਾਲ ਦੀ ਨਾਲ ਤੁਸੀਂ ਫ੍ਰੈਂਚ ਨੂੰ ਜ਼ਿਆਦਾ ਡੈਡੀਕੇਟਿਡ Time ਦੇ ਕੇ ਤੁਸੀਂ ਜਿਹੜੀ ਕਿ ਫ੍ਰੈਂਚ ਦੀ ਸਪੀਡ ਵਧਾ ਸਕਦੇ ਸਿੱਖਣ ਦੀ, ਜਿਹੜੀ ਇਸ ਵੇਲੇ ਔਖੀ ਲੱਗਦੀ ਆ ਨਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੌਖੀ ਲੱਗਣੀ ਸ਼ੁਰੂ ਹੋ ਜਾਂਦੀ। ਜਾਂ ਤੇ ਇੱਕ ਹੋਰ ਚੀਜ਼ ਮੈਂ ਕਹੂੰਗਾ, ਬੱਚਿਆਂ ਨੂੰ ਕਹੋ ਛੁੱਟੀਆਂ ਲੈ ਕੇ ਇੱਥੇ ਇੰਡੀਆ ਆ ਜਾਓ, 2, 3, 4, 3 ਕੁ ਮਹੀਨੇ ਵੀ ਮੈਂ ਕਹੂੰਗਾ ਜੇ ਤੁਸੀਂ ਇੰਡੀਆ 'ਚ ਰਹਿੰਦੇ ਹੈਗੇ ਆ। ਸੋ ਇੱਥੇ ਤਾਂ ਖਰਚਾ ਪਾਪਾ ਨੇ ਚੱਕ ਲੈਣਾ ਤੇ ਜਿਹੜਾ ਰੋਟੀ ਪਾਣੀ ਦੀ ਜ਼ਿੰਮੇਵਾਰੀ ਮੰਮੀ ਨੇ ਸਾਂਭ ਲੈਣਾ, ਤੇ ਸਾਡੇ ਕੋਲ ਕਿਹੜਾ ਇੱਕ ਕੰਮ ਰਹਿ ਜਾਂਦਾ ਬੱਚਿਆਂ ਕੋਲ ਫ੍ਰੈਂਚ ਸਿੱਖਣ ਦਾ, ਜਿਹੜਾ ਕਿ ਸਾਨੂੰ ਵੀ ਪਤਾ ਵਾ ਕਿ ਸਾਡੀ ਆਉਣ ਵਾਲੀ ਜ਼ਿੰਦਗੀ ਬਦਲ ਦਊਗਾ। ਇਹ ਉਹ ਰਸਤੇ ਆ ਜਿੱਥੇ ਕਿ ਨਾ ਕਿਸੇ ਏਜੰਟ ਦੇ, ਵਕੀਲ ਦੇ, EMPLOYER ਦੇ ਕਿ ਉਹਦੀ ਜੇਬ 'ਚ ਪੈਸੇ ਪੈਣੇ ਆ। ਇਹ ਸਿੱਧੀ ਵਿਨ ਵਿਨ ਸਿਚੁਏਸ਼ਨ ਆ। ਉੱਪਰੋਂ ਕੀ ਹੋਣੀ ਆ, PR ਵੀ ਮਿਲਣੀ ਆ, ਤੁਹਾਡਾ ਸਕਿੱਲ ਵੀ ਇਨਹਾਂਸ ਹੋ ਜਾਣਾ, ਤੁਹਾਨੂੰ ਇੰਗਲਿਸ਼ ਵੀ ਆਉਂਦੀ ਆ, ਤੁਹਾਨੂੰ ਫ੍ਰੈਂਚ ਵੀ ਆਉਂਦੀ ਹੋਊਗੀ, ਤੁਹਾਨੂੰ ਹਿੰਦੀ ਵੀ ਆਉਂਦੀ ਹੋਊਗੀ, ਪੰਜਾਬੀ ਵੀ ਆਉਂਦੀ ਹੋਊਗੀ, ਤੇ Job ਲੱਭਣ ਦੇ ਵਿੱਚ ਜਿਹੜੀ ਕਿ ਤੁਹਾਨੂੰ ਬਹੁਤ ਆਸਾਨੀ ਹੋਊਗੀ ਆਉਣ ਵਾਲੇ ਸਮੇਂ 'ਚ, ਉਹ ਵੀ High ਪੇਇੰਗ ਜਿਹੜੀ Job ਆ। ਕਿਉਂਕਿ Canada 'ਚ ਜੇ ਸੈਟਲ ਹੋਣਾ ਨਾ, ਇਸ ਵੇਲੇ ਦੋ ਚੀਜ਼ਾਂ ਨਾਲ ਬੰਦਾ ਅੱਛਾ ਪੈਸਾ ਕਮਾ ਰਿਹਾ। ਪਹਿਲਾ ਕੀ ਕੰਮ ਆ? ਜਾਂ ਤਾਂ ਹੱਥੀਂ ਕੰਮ ਬੰਦੇ ਨੂੰ ਹੁੰਦਾ, ਸਕਿੱਲ ਆ, ਜਿਹਦਾ ਪਿਛਲੀ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕੀਤਾ ਸੀਗਾ, ਜਿਨ੍ਹਾਂ ਨੂੰ ਕੰਸਟਰਕਸ਼ਨਸ ਦਾ ਕੰਮ ਆਉਂਦਾ, ਉਹ ਕਹਿੰਦੇ ਜੀ ਇਲੀਗਲ ਵੀ ਹੋਏ ਨਾ ਭਰਾ, ਅਸੀਂ ਪੱਕੇ ਕਰ ਦੇਣੇ ਆ। ਉਹਨਾਂ ਵਾਸਤੇ ਆਪਣੇ ਰੂਲ ਬਦਲੇ, ਕਿਉਂਕਿ ਉਹ ਕਾਰੀਗਰੀ ਦੀ ਜਿਹੜੀ ਕਿ ਰਿਸਪੈਕਟ ਕਰ ਰਹੇ ਆ। ਦੂਜੀ ਚੀਜ਼ ਕੀ ਆ, ਜਾਂ ਫਿਰ ਕਾਰੀਗਰੀਆਂ ਤੋਂ ਕੰਮ ਕਰਾਉਂਦਾ ਹੋਵੇ, ਜਿਹੜੇ ਕਾਰੀਗਰ ਹੈਗੇ ਉਹਨਾਂ ਤੋਂ ਕੰਮ ਸਾਨੂੰ ਲੈਣਾ ਆਉਂਦਾ ਹੋਵੇ, ਉਹਦੇ ਵਾਸਤੇ ਜਿੱਦਾਂ ਹੁਣ ਜੇ ਤੁਹਾਨੂੰ ਫਰੈਂਚ ਆਉਂਦੀ ਆ, ਤੁਸੀਂ ਵੱਡੀਆਂ ਕੰਪਨੀਆਂ ਦੇ ਵਿੱਚ ਵੜ ਕੇ ਜਿਹੜੇ ਬੰਦਿਆਂ ਨੂੰ ਨਹੀਂ ਵੀ ਆਉਂਦੀ ਆ, ਕਾਰੀਗਰ ਬੰਦੇ, ਉਹਨਾਂ ਤੋਂ ਤੁਸੀਂ ਕੰਮ ਲੈ ਸਕਦੇ, ਕਿਉਂਕਿ ਫਰੈਂਚ ਉੱਥੇ ਦੀ ਸੈਕੰਡ ਲੈਂਗੁਏਜ ਹੈਗੀ ਆ ਤੇ ਉਹ ਫਰੈਂਚ ਨੂੰ ਡੋਮੀਨੇਟ ਵੀ ਕਰ ਰਹੇ ਆ। ਚਾਹੇ ਕੰਸਟਰਕਸ਼ਨ ਦੀ ਲਾਈਨ 'ਚ ਨਹੀਂ ਮੈਂ ਗੱਲ ਕਰ ਰਿਹਾ, ਚਾਹੇ ਕਿਤੇ ਨਹੀਂ ਵੀ, ਮੈਂ ਤਾਂ ਕਹੂੰਗਾ ਕਿ ਜੇ ਕਿਸੇ ਵੀ ਤੁਸੀਂ ਫੈਕਟਰੀ ਦੇ ਵਿੱਚ ਜਾਂ ਕਿਸੇ ਉੱਥੇ ਦੇ ਸੈਂਟਰਸ ਦੇ ਵਿੱਚ ਵੀ ਕੰਮ ਕਰਨਾ, ਕਿਉਂਕਿ ਜਿਹੜਾ ਫਰੈਂਚ ਏਰੀਆ ਦਾ ਡੋਮੀਨੇਟ ਹੈਗਾ, ਜਿੱਥੇ ਕਿ ਵਧੀਆ ਪੇਇੰਗ ਸਕੇਲ ਆ, ਕਾਫੀ ਜ਼ਿਆਦਾ ਬੈਟਰ ਹੁੰਦਾ। ਸੋ ਤੁਹਾਡੇ ਬੱਚੇ ਦੀ ਇਕੱਲੀ PR ਨਹੀਂ ਆ, ਪੈਸੇ ਕਮਾਉਣ ਦੀ ਜਰਨੀ 'ਚ ਨਾ ਬਹੁਤ ਤੁਹਾਨੂੰ ਹੈਲਪ ਮਿਲਣੀ ਆ। ਸੋ ਆਪਣੇ ਬੱਚਿਆਂ ਨੂੰ ਮੋਟੀਵੇਟ ਕਰੋ, ਗਾਈਡ ਕਰੋ, ਕਿਉਂਕਿ ਹੁਣ Canada ਕਰਕੇ ਦਿਖਾ ਰਿਹਾ, ਚਾਹੇ ਸਰਕਾਰ ਬਦਲੇ ਚਾਹੇ ਨਾ ਬਦਲੇ, ਜਿਹੜੇ ਇਲੈਕਸ਼ਨਸ ਵੀ ਅਨਾਉਂਸ ਹੋ ਚੁੱਕੇ ਆ, ਬਟ ਜੋ ਪ੍ਰੈਕਟੀਕਲੀ ਰਿਜ਼ਲਟ ਤੁਹਾਡੇ ਸਾਹਮਣੇ ਜਿਹੜਾ ਹੈਗਾ, ਲਾਸਟ ਡਰਾਅ ਜਿਹੜਾ 21 ਮਾਰਚ ਨੂੰ ਨਿਕਲਿਆ, ਜਿਹੜੇ ਕਿ ਸਾਰਿਆਂ ਨੂੰ ਇੱਕ ਵਾਰੀ ਹਿਲਾ ਤਾ ਤੇ ਸਾਰਿਆਂ ਨੂੰ ਬਹੁਤ ਬਹੁਤ, ਮੈਂ ਤਾਂ ਕਹੂੰਗਾ ਵਧੀਆ ਵੀ ਬੱਚਿਆਂ ਨੂੰ ਰਿਜ਼ਲਟ ਮਿਲਿਆ ਹੋਊਗਾ, ਜਿਨ੍ਹਾਂ ਨੇ ਸੁਣ ਕੇ ਵੀ ਉਸ ਚੀਜ਼ ਤੇ ਵਰਕਆਊਟ ਕੀਤਾ। ਸੋ ਅੱਜ ਵੀ ਮੈਂ ਤਾਂ ਕਹੂੰਗਾ ਅੱਖਾਂ ਖੋਲ੍ਹ ਲਓ, ਅੱਜ ਤੋਂ ਹੀ ਆਪਣਾ ਸਫ਼ਰ ਸਟਾਰਟ ਕਰ ਲਓ। ਕਈਆਂ ਨੂੰ ਲੱਗਦਾ ਹੋਣਾ ਕਾਸ਼ ਮੈਂ ਪਹਿਲਾਂ ਕਰ ਲੈਂਦਾ, ਮੈਂ ਕਹਿੰਦਾ ਕਾਸ਼ ਅੱਜ ਕਰ ਲਓ, ਅੱਜ ਤੋਂ ਜਿਹੜਾ ਕਿ ਸ਼ੁਰੂ ਕਰ ਲਓ, ਨਹੀਂ ਤਾਂ 6 ਮਹੀਨੇ ਸਾਲ ਬਾਅਦ ਨਾ ਦੁਬਾਰਾ ਫੇਰ ਇਹੀ ਹੋਣਾ, ਯਾਰ ਕਾਸ਼ ਅਸੀਂ ਜਦੋਂ ਵੀਡੀਓ ਦੇਖੀ ਸੀ ਉਦੋਂ ਤੋਂ ਸ਼ੁਰੂ ਕਰ ਲੈਂਦੇ। ਇਹ ਉਹ ਸਲਾਹ ਵਾ ਜਿੱਥੇ ਕਿ ਤੁਹਾਡੇ ਲੱਖਾਂ ਰੁਪਇਆ ਬਚਣਾ, ਇਹ ਉਹ ਸਲਾਹ ਵਾ ਜਿੱਥੇ ਕਿ ਤੁਸੀਂ ਕਿਸੇ ਏਜੰਟ ਵਕੀਲ ਨੂੰ ਪੈਸੇ ਨਹੀਂ ਤੁਹਾਡੇ ਲੱਗਣੇ ਹੈਗੇ, ਤੇ ਇਹ ਉਹ ਸਲਾਹ ਵਾ ਜਿਹਨੇ ਕਿ ਜਿੱਥੇ ਤੁਰ ਕੇ, ਜਿੱਥੇ ਮਿਹਨਤ ਕਰਕੇ ਤੁਹਾਡਾ ਆਉਣ ਵਾਲਾ ਕੱਲ੍ਹ ਜਿਹੜਾ ਕੀ ਆ ਬਹੁਤ ਜਿਹੜਾ ਕੀ ਆ ਸੁਨਹਿਰਾ ਜਿਹੜਾ ਕੀ ਹੋ ਜਾਏਗਾ।
ਸੋ ਬਹੁਤ ਬਹੁਤ ਧੰਨਵਾਦ। ਤੀਰਥ ਸਿੰਘ ਪਿਨੈਕਲ ਸਾਡੇ ਨਾਲ ਮੌਜੂਦ ਸੀ। ਬਹੁਤ ਚੰਗੀ ਤਰ੍ਹਾਂ ਨਾਲ ਉਹਨਾਂ ਨੇ ਕਲੈਰਿਟੀ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 85578 85578। ਸੋ ਕੋਈ ਵੀ ਵਿਦਿਆਰਥੀ ਕਿਸੇ ਤਰ੍ਹਾਂ ਦੀ ਹੋਰ ਜਾਣਕਾਰੀ ਚਾਹੁੰਦਾ ਹੈ ਤੇ ਤੁਰੰਤ ਤੀਰਥ ਜੀ ਦੇ ਨਾਲ ਸਲਾਹ ਕੀਤੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ।